ਇੱਕੋ ਰਾਤ ਵਿੱਚ ਬਾਰਾਂ ਤੋਂ ਪੰਦਰਾਂ ਮੋਟਰਾਂ ਦੀਆਂ ਤਾਰਾਂ ਚੋਰੀ। ਥਾਣਾ ਗੁਰਾਇਆ ਅਧੀਨ ਪਿੰਡ ਰੁੜਕੀ ਵਿਖੇ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਬੀਤੀ ਰਾਤ ਚੋਰਾਂ ਨੇ ਬਾਰਾਂ ਤੋਂ ਪੰਦਰਾਂ ਕਿਸਾਨਾਂ ਦੀਆਂ ਮੋਟਰਾਂ ਦੀਆਂ ਤਾਰਾਂ ਕੀਤੀਆਂ ਚੋਰੀ। ਇਸ ਸਬੰਧ ਵਿੱਚ ਪਿੰਡ ਰੁੜਕੀ ਦੇ ਖੂਹਾਂ ਦੇ ਮਾਲਕ ਪਲਵਿੰਦਰ ਸਿੰਘ, ਲਾਲ ਸਿੰਘ, ਹਰਜਿੰਦਰ ਸਿੰਘ, ਗੋਪੀ, ਹਰਜੀਤ ਸਿੰਘ, ਦਿਲਬਾਗ ਸਿੰਘ ਆਦਿ ਨੇ ਦੱਸਿਆ ਕਿ ਬੀਤੀ ਰਾਤ ਚੋਰਾਂ ਨੇ ਸਾਡੀ ਖੂਹਾਂ ਤੇ ਲੱਗੀਆਂ ਮੋਟਰਾਂ ਦੀਆਂ ਬਿਜਲੀ ਦੀਆਂ ਤਾਰਾਂ ਚੋਰੀ ਕਰ ਲਈਆਂ। ਇਸ ਸਬੰਧ ਵਿੱਚ ਸਮੂਹ ਕਿਸਾਨਾਂ ਨੇ ਮਿਲ ਕੇ ਚੋਰਾਂ ਦੀ ਭਾਲ ਕੀਤੀ। ਇੱਕ ਚੋਰ ਅਤੇ ਇੱਕ ਕਬਾੜੀਏ ਨੂੰ ਕਾਬੂ ਕਰਕੇ ਪੁੱਛਗਿੱਛ ਕੀਤੀ ਅਤੇ ਚੋਰਾਂ ਨੇ ਦੱਸਿਆ ਕਿ ਬਿਜਲੀ ਦੀਆਂ ਤਾਰਾਂ ਨੂੰ ਅੱਗ ਲਗਾ ਕੇ ਸਾੜ ਕੇ ਤਾਂਬੇ ਦੀਆਂ ਤਾਰਾਂ ਕੱਢ ਕੇ ਕਿਸੇ ਕਬਾੜੀਏ ਨੂੰ ਸਸਤੇ ਭਾਅ ਵਿੱਚ ਵੇਚਦੇ ਹਾਂ। ਇਸ ਬਾਰੇ ਵਿੱਚ ਥਾਣਾ ਪੁਲਿਸ ਚੌਂਕੀ ਕਾਹਨਾ ਢੇਸੀਆਂ ਦੀ ਪੁਲਿਸ ਨੂੰ ਸੂਚਿਤ ਕੀਤਾ ਗਿਆ। ਪੁਲਿਸ ਮੌਕੇ ਤੇ ਪੁੱਜੀ, ਇੱਕ ਚੋਰ ਅਤੇ ਇੱਕ ਕਬਾੜੀਏ ਨੂੰ ਕਾਬੂ ਕਰਕੇ ਪੁਲਿਸ ਹਵਾਲੇ ਕੀਤਾ। ਪੁਲਿਸ ਉਹਨਾਂ ਤੋਂ ਪੁੱਛਗਿੱਛ ਲਈ ਚੌਂਕੀ ਲੈ ਗਈ। ਇਸ ਸਬੰਧ ਵਿੱਚ ਇਲਾਕਾ ਵਾਸੀਆਂ ਨੇ ਦੱਸਿਆ ਕਿ ਇਲਾਕੇ ਵਿੱਚ ਨਿੱਤ ਚੋਰੀਆਂ ਹੋ ਰਹੀਆਂ ਹਨ। ਉੱਚ ਪੁਲਿਸ ਅਧਿਕਾਰੀ ਤੋਂ ਮੰਗ ਕੀਤੀ ਕਿ ਰਾਤ ਵੇਲੇ ਖੂਹਾਂ ਤੇ ਪਿੰਡਾਂ ਵਿੱਚ ਪੁਲਿਸ ਗਸ਼ਤ ਵਧਾਈ ਜਾਵੇ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਨੱਥ ਪਾਈ ਜਾਵੇ।
ਜੀ ਭਾਈ, ਕੀ ਨਾਮ ਹੈ ਤੇਰਾ?
ਪਾਲਾ ਭਾਜੀ।
ਕਿੰਨੀਆਂ ਕੁ ਵਾਰਦਾਤਾਂ ਕਰਦਾ ਭਾਜੀ ਤੂੰ?
ਭਾਜੀ ਇਹ ਕਿੱਦਾਂ ਨਾ ਕਿੱਦਾਂ ਟੁੱਟਾ ਵਾ ਉੱਧਰ ਨਸ਼ੇ ਲਈ ਨਾ ਲੈਂਦਾ ਹੁੰਦਾ ਨਸ਼ੇ ਲਈ।
ਹੁਣ ਕਿੱਥੇ ਵਾਰਦਾਤ ਕੀਤੀ ਅੱਜ?
ਐ ਇੱਥੇ ਕੀਤੀ ਸੀ।
ਕਿੱਥੋਂ ਦਾ ਰਹਿਣ ਵਾਲਾ?
ਪਿੰਡ ਘੋੜਕਾ ਜੀ।
ਅੱਜ ਕਿਹੜੇ ਪਿੰਡ ਵਾਰਦਾਤ ਕੀਤੀ ਹੈ?
ਰੁੜਕੀ।
ਪਹਿਲਾਂ ਕਿੰਨੀ ਕਿੰਨੀਆਂ ਕੁ ਵਾਰਦਾਤਾਂ ਕੀਤੀਆਂ?
ਇਹ ਪਰ ਦੋ ਵਾਰੀ ਇਹਨੂੰ ਦਿੱਤਾ ਜੀ।
ਕੀ ਦਿੱਤਾ ਇਹਨਾਂ ਕੋ?
ਤਾਂਬਾ ਜੀ।
ਕਿੱਥੋਂ ਕੱਢਦਾ ਸੀ ਤਾਂਬਾ?
ਹਾਂਜੀ।
ਚੋਰੀ ਕਿੱਥੋਂ ਕਰਦਾ ਸੀ ਤਾਂਬਾ?
ਤਾਰਾਂ ਦਾ।
ਕਿੱਥੋਂ ਕਰਦਾ ਸੀ ਚੋਰੀ?
ਹਾਂਜੀ।
ਤਾਰਾਂ ਤਾਰਾਂ ਕਿੱਥੋਂ ਚੋਰੀ ਕੀਤੀਆਂ?
ਮੋਟਰ ਤੋਂ।
ਕਿਹੜੇ ਕਬਾੜੀਆਂ ਨੂੰ ਦਿੰਦਾ ਸੀ?
ਆ ਜੀ।
ਕੀ ਨਾਮ ਇਹਦਾ?
ਇਹਦਾ ਨਾਂ ਦਾ ਨਹੀਂ ਪਤਾ ਜੀ।
ਇਹ ਕਾਹਦਾ ਕੰਮ ਕਰਦਾ?
ਕਬਾੜ ਦਾ ਜੀ।
ਕਿੰਨੇ ਟਾਈਮ ਤੋਂ ਕੰਮ ਕਰਦਾ?
ਨੂੰ ਅੱਠ ਸਾਲ ਹੋ ਗਏ।
ਇਹ ਕੀ ਵਾਰਦਾਤਾਂ ਹੋਈਆਂ, ਕਿੰਨੇ ਕੁ?
ਇਹਨੇ ਪਰਸੋਂ ਸਮਾਨ ਦਿੱਤਾ ਜੀ ਮੈਨੂੰ, ਅੱਜ ਦਿੱਤਾ, ਅੱਜ ਮੈਂ ਫੜ ਹੋ ਗਿਆ ਬਸ। ਮੈਂ ਦੋ ਵਾਰੀ ਸਮਾਨ ਦਿੱਤਾ ਇਹਦੇ ਕੋਲ।
ਤੂੰ ਕਹਾਂ ਕਿਹਨੂੰ ਸਪਲਾਈ ਕਰਦਾ?
ਮੈਂ ਮਦਨ ਨੂੰ ਦਿੰਦਾ ਜੀ।
ਕਿਹੜੇ ਮਦਨ ਨੂੰ?
ਕੋਟਰਾਣੀ ਵਾਲੇ ਨੂੰ, ਨਹਿਰ ਤੇ।
ਕਿੰਨੇ ਟਾਈਮ ਹੋ ਗਿਆ?
ਦੂਜੀ ਵਾਰ ਦਿੱਤਾ ਜੀ, ਪਹਿਲੀ ਵਾਰ ਲਿਆ ਵਧੀਆ, ਹੁਣ ਦੂਜਾ ਲਿਆ ਜੀ।
ਠੀਕ, ਕਿੰਨਾ ਤਾਂਬਾ ਦਿੱਤਾ ਇਹਨੇ ਤੈਨੂੰ?
ਇਹ ਚਾਰ ਕਿਲੋ ਦੋ ਸੌ ਗ੍ਰਾਮ ਹੈਗਾ ਜੀ।
ਪੈਸੇ ਦਿੱਤੇ ਨੂੰ?
ਹਾਂ, ਪੰਦਰਾਂ ਸੌ ਰੁਪਏ ਦਿੱਤੇ ਸੀ।
ਹਾਂਜੀ, ਸੱਤ ਸੌ ਰੁਪਈਆ ਦਿੱਤਾ ਜੀ ਇਹਨੇ ਮੈਨੂੰ।
ਅਜੇ ਚਾਰ ਸੌ ਰੁਪਏ ਲੈਂਦਾ, ਸੌ ਰੁਪਏ ਦੇ ਜਾਂਦਾ ਮੇਰੇ ਕੋਲ।
ਸੱਤ ਸੌ ਰੁਪਈਆ ਦਿੱਤਾ ਜੀ ਇਹਨੇ ਮੈਨੂੰ।
ਠੀਕ ਹੈ। ਕੀ ਨਾਮ ਹੈ?
ਗੁਰਪ੍ਰੀਤ ਸਿੰਘ।
ਭਾਜੀ, ਕੀ ਵਾਰਦਾਤ ਹੋਈ?
ਭਾਈ ਮੇਰੇ ਮੋਟਰ ਦੀਆਂ ਤਾਰਾਂ ਲਾ ਲਈਆਂ, ਮੈਂ ਤਾਂ ਅੱਗੇ ਬੁਰਾ ਹਾਲ ਆ ਮੇਰਾ, ਮੈਂ ਤੁਰਨ ਜੋਗਾ ਮਸੀਂ ਆ।
ਕਿਹੜਾ ਪਿੰਡ ਹੈ ਭਾਜੀ?
ਮੇਰਾ ਪਿੰਡ ਰੁੜਕੀ ਆ।
ਭਾਜੀ, ਕਿੱਥੇ ਕੁ ਵਾਰਦਾਤ ਹੋਈ ਹੈ?
ਇਹ ਭਾਈ ਘੁੜਕਾ ਰੋਡ ਤੇ ਤਾਰ ਦਾ, ਮੈਂ ਤਾਰ ਦਾ ਮੁੰਡਾ ਆ, ਤਾਰ ਦਾ ਖੂਹ ਆ ਭਾਪੇ ਦਾ ਮੇਰਾ, ਗੁਰਪ੍ਰੀਤ ਗੋਪੀ ਦਾ ਖੂਹ ਆ, ਖੂਹ ਤੋਂ ਤਾਰ ਵੱਢ ਲਈ। ਇਹ ਭਾਈ ਚੋਰ ਇਹ ਕੰਮ ਕਰਨਗੇ ਤਾਂ ਅਸੀਂ ਕਿੱਥੋਂ ਰੋਟੀ ਖਾਵਾਂਗੇ?
ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ?
ਭਾਈ ਉਹ ਤਾਂ ਤਾਰਾਂ ਮੋਟੀਆਂ, ਹੁਣ ਤੁਹਾਨੂੰ ਪਤਾ ਇਹ ਕੀ ਹਿਸਾਬ ਦਾ ਵਾ ਭਾਈ, ਮੈਂ ਤਾਂ ਮਨ ਪਰੇ ਪਿਆ, ਦੁਖੀ ਹੋਇਆ ਪਿਆ, ਦੱਸੋ।
ਭਾਜੀ, ਇਹ ਕਿੰਨੀਆਂ ਕੁ ਵਾਰਦਾਤਾਂ ਹੋ ਗਈਆਂ?
ਇਹਨਾਂ ਦਾ ਰੋਜ਼ ਹੀ ਚੱਲਦੀਆਂ ਭਾਈ।
ਜਿਹੜੇ ਅੱਜ ਇਹ ਫੜੇ ਵੀ ਆ ਚੋਰ ਅਤੇ ਇੱਕ ਕਬਾੜੀਆ, ਅਤੇ ਉਹਨਾਂ ਕੋਲ ਕੀ ਕੀ ਬਰਾਮਦ ਹੋਇਆ?
ਹਾਂਜੀ ਹਾਂਜੀ ਭਾਈ, ਇਹਨਾਂ ਨੂੰ ਬ੍ਰਾਹਮੋ ਬੋਰੇ ਜਿਹਾ ਦੇਖੋ, ਉਹਨਾਂ ਦੇ ਕੁਆੜੀਆਂ ਨਾਲ ਆ, ਇਹ ਛੱਡਦੇ ਨਹੀਂ ਕਿਤੇ ਵੀ। ਕਿਸੇ ਦਾ ਖੂਹ ਤੇ ਬੰਦਾ ਕੋਈ ਨਹੀਂ ਕਿ ਤਾਰ ਵੱਢ ਲੈਂਦੇ ਆ। ਇਹ ਸਵੇਰ ਨੂੰ ਉਹਨਾਂ ਨੂੰ ਨਸ਼ਾ ਕਰਨਾ ਹੁੰਦਾ।
ਠੀਕ ਹੈ। ਪੁਲਿ ਹਾਂਜੀ, ਪੁਲਿਸ ਨੂੰ ਸ਼ਿਕਾਇਤ ਵਗੈਰਾ ਕਰਤੀ ਭਾਜੀ?
ਮੈਂ ਤਾਂ ਭਾਈ ਮੈਂ ਭਾਈ ਕਰਤੀ ਆ, ਹੁਣ ਦੁਖੀ ਹੋਏ ਪਏ, ਦੱਸੋ ਕੀ ਕਰੀਏ? ਇਹਨਾਂ ਨੂੰ ਪੁਲਿਸ ਵਾਲੇ ਫੜਦੇ ਆ, ਛੱਡ ਦਿੰਦੇ ਆ। ਮੈਂ ਦੱਸ ਹਟਿਆ ਇੱਕ ਬੰਦਾ ਘੁੜਕੇ ਦਾ ਆਹ ਜਿਹੜਾ ਫੜਿਆ ਇਹਦਾ ਲ- ਲੱਗਦਾ। ਮੈਂ ਕਿਹਾ ਮੇਰੀ ਤੇ ਤਾਰ ਲਾਈ ਦੇਖ ਲਈ, ਕਹਿੰਦਾ ਨਹੀਂ ਮੈਂ ਨੀ- ਉਹ ਕਹਿੰਦਾ ਪੁਲਿਸ ਵਾਲੇ ਦਿਨੇ ਫੜਦੇ ਆ, ਦੁਕਾਨ ਨੂੰ ਛੱਡ ਦਿੰਦੇ ਆ, ਪੁਲਿਸ ਵਾਲੇ ਰਹੀਦਾ ਕਹਿੰਦਾ ਨਹਿਰ ਤੇ। ਇੱਦਾਂ ਦੀਆਂ ਗੱਲ ਹੈ ਇਹਨਾਂ ਦੀ, ਦੱਸੋ ਕੀ ਕਰੀਏ ਜੀ? ਮਨ ਪਰੇ ਮੈਂ ਪਿਆ।
ਭਾਜੀ, ਕੀ ਨਾਮ ਹੈ ਤੁਹਾਡਾ?
ਕੁਲਵਿੰਦਰ ਸਿੰਘ ਜੀ।
ਭਾਜੀ, ਕੀ ਵਾਰਦਾਤਾਂ ਹੋਈਆਂ?
ਮੋਟਰਾਂ ਦੀਆਂ ਤਾਰਾਂ ਲਾਹੀਆਂ ਜੀ।
ਕਦੋਂ ਵਾਰਦਾਤਾਂ ਹੋਈਆਂ, ਕਿੰਨੀਆਂ ਕੁ ਵਾਰਦਾਤਾਂ?
ਇੱਕ ਰਾਤੀ ਵੀ ਹੋਈ ਆ, ਪਹਿਲਾਂ ਵੀ ਥੋੜ੍ਹੇ ਦਿਨ ਕਰ ਹਟੇ, ਹਫ਼ਤੇ ਕੁ ਬਾਅਦ ਹੋਈ ਜਾਂਦੀ ਆ, ਦੋ ਦੋ ਦਿਨ ਕਰ ਜਾਂਦੇ।
ਭਾਜੀ, ਕਿੰਨਾ ਕੁ ਨੁਕਸਾਨ ਹੋ ਗਿਆ?
ਤਕਰੀਬਨ ਅੱਠ ਦਸ ਮੋਟਰਾਂ ਦੀਆਂ ਤਾਰਾਂ ਲਾਹੀਆਂ ਜੀ।
ਅਤੇ ਅੱਜ ਜਿਹੜੇ ਇੱਕ ਕਬਾੜੀਆ ਅਤੇ ਇੱਕ ਚੋਰ ਫੜਿਆ ਆ ਭਾਜੀ, ਕੀ ਕੀ ਬਰਾਮਦ ਹੋਇਆ ਉਹਨਾਂ ਤੋਂ ਕਿੰਨ
ਉਹਨਾਂ ਨੂੰ ਤਾਰਾਂ ਬਰਾਮਦ ਹੋਈਆਂ ਜਿਹੜੀਆਂ ਮੋਟਰਾਂ ਲਾਹੀਆਂ ਜੀ।
ਅਤੇ ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ?
ਲੱਖ ਕੁ ਰੁਪਏ ਲੱਗ ਜਾਗੇ ਹੋਊਗਾ ਨੁਕਸਾਨ ਜੀ।
ਕਿੰਨੇ ਕੁ ਟਾਈਮ ਤੋਂ ਜਿਹੜੀਆਂ ਇਹ ਵਾਰਦਾਤਾਂ ਹੋ ਰਹੀਆਂ?
ਇਹ ਜ਼ਿਆਦਾ ਝੋਨਾ ਲਾਇਆ ਉਦੋਂ ਚਾਰ ਪੰਜ ਵਾਰੀ ਹੋ ਰਹੀ ਹੈ ਉਦੋਂ।
ਹਰੇਕ ਸਾਲ ਹੀ ਹੁੰਦੀਆਂ ਭਾਅ ਜੀ, ਹਰੇਕ ਸਾਲ ਯਾਨੀ ਕਿ ਇੱਦਾਂ ਕਰਦੇ।
ਪ੍ਰਸ਼ਾਸਨ ਆ ਗਿਆ ਮੌਕੇ 'ਤੇ?
ਹਾਂਜੀ, ਪੁਲਿਸ ਸੱਦੀ ਦੀ ਆ ਗਈ ਜੀ।
ਪੁਲਿਸ ਆ ਗਈ ਸੀ? ਅਤੇ ਜਿਹੜੇ ਫੜੇ ਆ ਉਹਨਾਂ ਨੂੰ ਲੈ ਗਏ?
ਹਾਂਜੀ, ਲੈ ਗਏ ਜੀ ਉਹਨਾਂ ਨੂੰ।
ਭਾਜੀ, ਕੀ ਨਾਮ ਹੈ?
ਭਾਈ ਦਿਲਬਾਗ ਸਿੰਘ।
ਭਾਜੀ, ਕੀ ਵਾਰਦਾਤਾਂ ਹੋਈਆਂ?
ਭਾਈ ਪੰਦਰਾਂ ਤੋਂ ਬਾਰਾਂ ਤੋਂ ਪੰਦਰਾਂ ਮੋਟਰਾਂ ਦੀ ਧਰਤੀ ਤਾਰਾਂ ਵੱਢ ਹੋ ਗਈਆਂ।
ਭਾਜੀ, ਕਿਹੜੇ ਰੋਡ 'ਤੇ ਵੱਢ ਹੋਈਆਂ?
ਇਹ ਰੁੜਕੀ ਤੋਂ ਘੁੜਕਾ ਰੋਡ ਜਾਂਦਾ ਜੀ, ਮਤਲਬ ਅੱਧੇ ਪਾਸੇ ਅੱਧੇ ਪਿੰਡ 'ਚ ਘੁੰਮੇ ਗਏ ਜਿੰਨੇ ਵੀ ਚੋਰ ਹੋਊਗੇ।
ਅਤੇ ਜਿਹੜੇ ਕਿ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਭਾਜੀ ਕੀ ਦੱਸੀਏ ਤੁਹਾਨੂੰ, ਅੱਸੀ ਨੱਬੇ ਹਜ਼ਾਰ ਲੱਖ ਦੇ ਲਾਗੇ ਹੋ ਗਿਆ। ਬਾਰਾਂ ਪੰਦਰਾਂ ਮੋਟਰਾਂ ਆ, ਇਹ ਲਾ ਲਓ ਵੀ ਕਿੰਨੀ ਮਹਿੰਗੀ ਤਾਰ ਆ।
ਚੇ ਕਬਾੜੀਆਂ ਦੇ ਚੋਰ ਜਿਹੜੇ ਫੜੇ ਆ ਭਾਜੀ?
ਉਹ ਭਾਜੀ ਅਚਾਨਕ ਅਸੀਂ ਸਵੇਰੇ ਡੇਅਰੀ ਦੁੱਧ ਪਾ ਕੇ ਸੜਕ ਤੋਂ ਤੁਰੇ ਦੌੜੇ, ਅਸੀਂ ਤੁਰੇ ਦੌੜ ਭੱਜੇ ਫਿਰਦੇ ਸੀ, ਪਰ ਚਾਰ ਬੰਦੇ ਬੰਦੇ ਇੱਕ ਬੰਦਾ ਸਾਨੂੰ ਚੋਰ ਮਿਲ ਗਿਆ, ਇੱਕ ਕੁਆੜੀਆ ਮਿਲਿਆ। ਜਾਂ ਕੁਆੜੀਏ ਦੇ ਅਸੀਂ ਬੋਰੇ ਬੂਰੇ ਦੇ ਫੋਲੇ, ਉਹਦੇ ਕੋਲ ਤਾਂਬਾ ਨਿਕਲਿਆ, ਸਾਨੂੰ ਸ਼ੱਕ ਪੈਣ ਨਾਲ ਅਸੀਂ ਉਹਨੂੰ ਖਿੱਚਿਆ ਘੜੀਸਿਆ ਮਾੜਾ ਮੋਟਾ ਤੇ ਲਿਆ ਕੇ ਉਹਦੀ ਪੁੱਛ ਪੜਤਾਲ ਕੀਤੀ, ਕਿੰਨਾ ਸਮਾਨ ਨਿਕਲਿਆ ਉਹਦੇ ਕੋਲ।
ਅਤੇ ਪੁਲਿਸ ਨੂੰ ਸ਼ਿਕਾਇਤ ਵਗੈਰਾ ਕਰਤੀ?
ਕੀਤੀ ਜੀ।
ਪੁਲਿਸ ਆ ਗਈ ਮੌਕੇ 'ਤੇ?
ਹਾਂ, ਆਈ ਸੀ ਜੀ।
ਪੁਲਿਸ ਲੈ ਗਈ ਉਹਨਾਂ ਨੂੰ?
ਹਾਂਜੀ, ਦੋਵਾਂ ਬੰਦਿਆਂ ਨੂੰ ਲੈ ਗਈ ਜੀ।
ਠੀਕ। ਕਿਹੜਾ ਖੂਹ ਆ ਜੀ ਇਹ?
ਇਹ ਭਾਜੀ ਪਿੰਦੂ ਭਾਜੀ ਦਾ ਹੀ ਹੈ, ਇੱਥੇ ਘੁੜਕੇ ਵਾਲੀ ਸੜਕ 'ਤੇ।
ਠੀਕ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਹਰਜੀਤ ਆ ਭਾਜੀ, ਰੁੜਕੀ ਦੇ ਆ।
ਕਿੱਥੋਂ ਦੇ ਰਹਿਣ ਵਾਲੇ ਭਾਜੀ? ਭਾਜੀ, ਕੀ ਵਾਰਦਾਤਾਂ ਹੋਈਆਂ?
ਭਾਜੀ ਸਾਡੇ ਮੋਟਰਾਂ ਤੇ ਜਾਣੀ ਕਿ ਅਸੀਂ ਇੰਨੇ ਤੰਗ ਹੋਏ ਆ, ਦੂਏ ਦਿਨ ਤਾਰ ਵੱਢ ਕੇ ਲੈ ਜਾਂਦੇ ਆ। ਪੱਚੀ ਪੱਚੀ ਤੀਹ ਤੀਹ ਫੁੱਟ ਤਾਰ ਪਾਉਣੀ ਪੈਂਦੀ ਆ। ਸਾਡੀ ਤਾਰ ਆਉਂਦੀ ਤਿੰਨ ਹਜ਼ਾਰ ਦੀ, ਉਹ ਤਿੰਨ ਸੌ ਦੀ ਵੱਢ ਕੇ ਵੇਚ ਦਿੰਦੇ ਆ।
ਭਾਜੀ, ਜਿਹੜੇ ਅੱਜ ਦੋ ਚੋਰ ਜਿਹੜੇ ਫੜੇ ਆ ਅਤੇ ਕੌਣ ਇੱਕ ਕਬਾੜੀਆ ਫੜਿਆ, ਕੌਣ ਕੌਣ ਆ ਜੀ?
ਇਹ ਭਾਜੀ ਪਿੰਡ ਘੁੜਕੇ ਦਾ ਸੀ ਇੱਕ, ਤੇ ਉਹਦੇ ਨਾਲ ਇੱਕ ਕਬਾੜੀ ਆ ਜਿਹੜਾ ਉਹਨੇ ਦੱਸਿਆ, ਉਹ ਸਾਡੇ ਇੱਥੇ ਅੱਜ ਤਾਰਾਂ ਲਾ ਕੇ ਲੈ ਕੇ ਗਏ, ਸਾਡੇ ਅੜਿੱਕੇ ਆ ਗਏ। ਉਹ ਹੁਣ ਉਹਨਾਂ ਤੋਂ ਜਾਂ ਪੁੱਛਿਆ, ਉਹ ਹੀ ਲਾਉਂਦੇ ਆ ਸਾਡੀਆਂ।
ਅੱਛਾ।
ਹੋਰ ਵੀ ਹੈਗੇ ਆ ਬੰਦੇ, ਜਾਣੀ ਕਿ ਜ਼ਿਆਦਾ ਇਹ ਇਹਨੀ ਆਪਣਾ ਹੱਥ ਵੰਡੇ ਹੋਏ ਆ ਭਾਜੀ। ਇੱਥੇ ਇਹ ਆਉਂਦੇ ਆ, ਅੱਜ ਦੋ ਹੀ ਫੜ ਹੋ ਗਏ ਆ। ਹੁਣ ਦੇਖੋ ਪੁਲਿਸ ਵਾਲੇ ਲੈ ਕੇ ਗਏ ਤਾਂ ਹੈਗੇ ਆ, ਦੇਖੋ ਕੀ ਕਰਦੇ ਆ ਭਾਜੀ।
ਤੇ ਇੱਕ ਗੱਲ, ਤੁਸੀਂ ਮੌਕੇ ਤੇ ਸੀਗੇ, ਜਿਹੜੇ ਇੱਕ ਪੱਤਰਕਾਰ ਨੂੰ ਵੀ ਬੋਲਿਆ ਗਿਆ ਪੁਲਿਸ ਵਾਲਿਆਂ ਵੱਲੋਂ, ਕੀ ਕਿਹਾ ਗਿਆ ਉਹਦੇ?
ਉਹ ਭਾਜੀ ਮੈਨੂੰ ਪਤਾ ਨਹੀਂ ਹੈਗਾ ਕਰਕੇ ਮੈਂ ਦੂਜੀ ਸਾਈਡ ਤੇ ਸੀਗਾ। ਬਾਕੀ ਉਹ ਪੁੱਛਦੇ ਅਸੀਂ ਹਲੇ ਬਾਈਚਾ ਨਹੀਂ ਕੀਤਾ ਜਾਂ ਕਿੱਦਾਂ ਆ। ਅਸੀਂ ਤਾਂ ਇਹੀ ਚਾਹੁੰਦੇ ਉਹ ਬਾਈਚਾ ਕਾਇਨ ਪੱਤਰਕਾਰ ਵੀ ਸਾਡੇ ਨਾਲ ਇਹੀ ਚਾਹੁੰਦੇ ਬਾਈਚਾ ਕਾਇਨ, ਇੱਦਾਂ ਇਹਨਾਂ ਨੂੰ ਛੱਡਿਆ ਨਾ ਜਾਵੇ ਭਾਜੀ, ਕਰਕੇ ਅਸੀਂ ਬਹੁਤ ਔਖੇ ਆ ਭਾਜੀ।
ਕਿੰਨੇ ਕੁ ਚੋਰੀ ਦਾ ਨੁਕਸਾਨ ਹੋ ਗਿਆ ਭਾਜੀ?
ਸਾਡਾ ਤਾਂ ਹਰੇਕ ਤੀਏ ਦਿਨ ਘੱਟੋ ਘੱਟ ਰਲਾ ਮਿਲਾ ਗਿਆ ਭਾਜੀ ਉਹਨਾਂ ਦੇ ਆ। ਮੋਟਰ ਹੀ ਕੱਢ ਕੇ ਲੈ ਗਏ ਸਮਰਸੀਬਲ ਦੀ ਭਾਜੀ ਦੀ। ਘੱਟੋ ਘੱਟ ਤੀਏ ਦਿਨ ਸਾਡਾ ਲੱਖ ਡੇਢ ਲੱਖ ਦਾ ਨੁਕਸਾਨ ਹੁੰਦਾ ਆ।